ਜੋ ਧਰਮ ਯੁੱਧ ਮੋਰਚਾ ਕਾਫੀ ਸਮੇਂ ਤੋਂ ਚੱਲ ਰਿਹਾ ਹੈ, ਉਸ ਦੇ ਵਿੱਚ ਬੇਅੰਤ ਸਿੰਘਾਂ ਨੇ ਔਰ ਮਾਈਆਂ ਬੀਬੀਆਂ ਨੇ ਗ੍ਰਿਫਤਾਰੀਆਂ ਦਿੱਤੀਆਂ ਹਨ। ਬਹੁਤ ਸਿੰਘਾਂ ਨੇ ਆਪਣਾ ਖੂਨ ਡੋਲ੍ਹ ਕੇ ਇਸ ਮੋਰਚੇ ਨੂੰ ਕਾਮਯਾਬ ਬਣਾਉਣ ਵਾਸਤੇ ਕੁਰਬਾਨੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚੋਂ ਅੱਜ ਦੇ ਦਿਨ ਵੀਹ ਤਰੀਕ ਹੀ ਨਾ ਪਈ, ਅੱਜ ਦੇ ਦਿਨ ਮਨਜੀਤ ਸਿੰਘ ਉਰਫ ਮੁਸੀਬਤ ਸਿੰਘ ਚਾਰ ਅਗਸਤ ਨੂੰ ਜਿਸ ਵੇਲੇ ਇਕੱਤਰਤਾ ਰੂਪ ਵਿੱਚ ਇਹ ਮੋਰਚਾ ਅੱਗੇ ਆਰੰਭ ਹੋਇਆ, ਉੱਨੀ ਜੁਲਾਈ ਨੂੰ ਭਾਈ ਅਮਰੀਕ ਸਿੰਘ ਜੀ ਦੀ ਗ੍ਰਿਫਤਾਰੀ ਹੋਣ ਤੋਂ ਉਪਰੰਤ ਇਹ ਮੋਰਚਾ ਆਰੰਭ ਹੋਇਆ। ਨੰਬਰਵਾਰ ਜਥੇ ਚੱਲਦੇ ਰਹੇ। ਪਹਿਲੇ ਇੱਕ ਦੋ ਜਥਿਆਂ ਦੇ ਵਿੱਚੋਂ ਭਾਈ ਮੱਖਣ ਸਿੰਘ ਜੀ ਮੱਤੇਵਾਲ ਇਹ ਵੀ ਜਥਾ ਲੈ ਕੇ ਗਏ ਫਿਰੋਜ਼ਪੁਰ, ਆਪਣੇ ਸਾਥੀਆਂ ਦੇ ਸਮੇਤ ਕਾਫੀ ਸਮਾਂ ਨੂੰ ਲਾਇਆ। ਚਾਰ ਅਗਸਤ ਨੂੰ ਜਦੋਂ ਇੱਥੇ ਸਾਰਾ ਹੀ ਅਕਾਲੀ ਦਲ ਸਮੁੱਚੇ ਤੌਰ ਤੇ ਸਾਰੀ ਸੰਗਤ ਇਕੱਠੀ ਹੋ ਕੇ ਜਥਾ ਤੋਰਿਆ, ਉਸ ਦਿਨ ਭਾਈ ਮਨਜੀਤ ਸਿੰਘ ਜੀ ਨੇ, ਜਿਨ੍ਹਾਂ ਦਾ ਨਾਮ ਅਖਬਾਰਾਂ ਵਿੱਚ ਵਿਸ਼ੇਸ਼ ਤੌਰ ਤੇ ਮੁਸੀਬਤ ਸਿੰਘ ਕਰਕੇ ਆਇਆ, ਜਿਨ੍ਹਾਂ ਦਾ ਜਨਮ ਸਥਾਨ ਮਹਿਤਾ ਪਿੰਡ ਹੈ, ਤੋ ਉਹਨਾਂ ਗੁਰਮੁਖਾਂ ਨੇ ਜੋ ਸਰਕਾਰ ਨੇ ਕਾਫੀ ਸਮੇਂ ਤੋਂ ਲੈ ਕਰਕੇ ਸਿੰਘਾਂ ਦਾ ਖੂਨ ਪੀਣਾ ਆਰੰਭਿਆ ਸੀ, ਉਸ ਦਾ ਹੱਕ ਲੈਣ ਵਾਸਤੇ ਅਨੰਦਪੁਰ ਸਾਹਿਬ ਦੇ ਮਤੇ ਦੀ ਪੂਰਤੀ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਅੱਗ ਲਾਉਣ ਵਾਲੇ ਜ਼ਾਲਮਾਂ ਤੋਂ ਹੱਕ ਲੈਣ ਵਾਸਤੇ, ਸਿੱਖ ਕੌਮ ਦੀ ਚੜ੍ਹਦੀ ਕਲਾ ਕਰਨ ਵਾਸਤੇ, ਸਿੱਖੀ ਸ਼ਾਨ ਨੂੰ ਚਮਕਾਉਂਦਿਆਂ ਹੋਇਆਂ ਪ੍ਰਫੁੱਲਤਾ ਦੇ ਸਹਿਤ ਵੇਖਣ ਵਾਸਤੇ ਆਪਣੇ ਆਪ ਨੂੰ ਮੌਤ ਦੇ ਮੂੰਹ ਵਿੱਚ ਪਾਇਆ, ਜਹਾਜ਼ ਅਗਵਾ ਕੀਤਾ। ਜਹਾਜ਼ ਇਸ ਵਾਸਤੇ ਅਗਵਾ ਨਹੀਂ ਸੀ ਕੀਤਾ ਕਿ ਕੋਈ ਹਿੰਦੁਸਤਾਨ ਵਿੱਚ ਗੜਬੜ ਉਹ ਕੋਈ ਕਰਾਉਣੀ ਚਾਹੁੰਦਾ ਸੀ। ਭਾਵੇਂ ਹਿੰਦੂ ਲੋਕਾਂ ਨੇ ਜਾਂ ਹੁਕਮਰਾਨ ਲੋਕਾਂ ਨੇ ਸਿੱਖਾਂ ਨੂੰ ਭੰਡਣ ਵਾਸਤੇ ਪ੍ਰਾਪੇਗੰਡਾ ਤਾਂ ਸ਼ੁਰੂ ਕੀਤਾ ਹੈ ਕਿ ਸਿੱਖਾਂ ਨੇ ਜਹਾਜ਼ ਅਗਵਾ ਕੀਤਾ, ਇਹ ਦੇਸ਼ ਨਾਲ ਧਰੋਹੀ ਹੈ, ਗਦਾਰੀ ਹੈ, ਇਹੋ ਜਿਹੇ ਫਤਵੇ ਦਿੱਤੇ। ਪਰ ਉਸ ਯੋਧੇ ਨੇ, ਉਸ ਸੂਰਮੇ ਨੇ, ਜੋ ਇਹਨਾਂ ਲੋਕਾਂ ਨੇ ਰੋਸ ਮੁਜ਼ਾਹਰੇ ਦੇ ਸਬੰਧ ਵਿੱਚ ਕਰਮ ਕਦਮ ਚੁੱਕੇ ਸਨ, ਉਹਨਾਂ ਤੋਂ ਸਿੱਖਿਆ ਲੈਂਦਿਆਂ ਹੋਇਆਂ ਆਪਣੇ ਇਸ਼ਟ ਦੇ ਸਤਿਕਾਰ ਨੂੰ ਕਾਇਮ ਕਰਨ ਵਾਸਤੇ ਇਹ ਕਦਮ ਚੁੱਕਿਆ। ਉੱਨੀ ਸੌ ਸਤੱਤਰ ਵਿੱਚ ਜਿਸ ਵੇਲੇ ਬੀਬੀ ਇੰਦਰਾ ਨੂੰ ਸਜ਼ਾ ਹੋਈ ਸੀ, ਉਸ ਵੇਲੇ ਪਾਂਡੇ ਹੋਣਾਂ ਨੇ ਜਹਾਜ਼ ਅਗਵਾ ਕੀਤਾ ਸੀ। ਤੇ ਜੇ ਭਾਈ ਇੱਕ ਪੰਡਤਾਂ ਦੀ ਲੜਕੀ ਵਾਸਤੇ ਜਹਾਜ਼ ਅਗਵਾ ਹੋ ਸਕਦਾ ਹੈ, ਤੇ ਸਿੱਖਾਂ ਦੇ ਇਸ਼ਟ ਵਾਸਤੇ ਤੇ ਸਿੱਖ ਕੌਮ ਦੀ ਸ਼ਾਨ ਵਾਸਤੇ, ਇਹਨੂੰ ਉੱਚਾ ਕਰਨ ਵਾਸਤੇ ਤੇ ਗੌਰਮੈਂਟ ਦੇ ਕੰਨ ਖੋਲ੍ਹਣ ਵਾਸਤੇ ਰੋਸ ਮੁਜ਼ਾਹਰੇ ਦੇ ਰੂਪ ਵਿੱਚ ਸਿੱਖ ਜਹਾਜ਼ ਅਗਵਾ ਕਿਉਂ ਨਹੀਂ ਕਰ ਸਕਦਾ? ਜੇ ਤਾਂ ਵਾਧਾ ਕੀਤਾ ਤੇ ਦੱਸਣ, ਤੇ ਜੇ ਪਹਿਲਾਂ ਇਹਨਾਂ ਨੇ ਇੱਕ ਜਨਾਨੀ ਵਾਸਤੇ ਜਹਾਜ਼ ਅਗਵਾ ਕਰ ਲਿਆ, ਸਿੱਖ ਨੇ ਇਸ਼ਟ ਵਾਸਤੇ ਕਰ ਲਿਆ, ਸਿੱਖ ਨੇ ਗਦਾਰੀ ਕਿਵੇਂ ਕੀਤੀ ਤੇ ਇਹਨਾਂ ਦੀ ਦੇਸ਼ ਭਗਤੀ ਦੁਨੀਆ 'ਚ ਕਿਵੇਂ ਹੋ ਗਈ? ਉਸ ਸਿੱਖ ਨੂੰ ਰਾਜਾ ਸੰਸੀ ਦੇ ਅੱਡੇ ਤੇ ਪਕੜ ਕੇ ਪਹਿਲਾਂ ਭਰੋਸਾ ਦਿੱਤਾ ਗਿਆ। ਭਰੋਸਾ ਦੇਣ ਤੋਂ ਪਿੱਛੋਂ ਛਲ ਵਿੱਚ ਲਿਆ ਕੇ ਅੱਜ ਦੇ ਦਿਨ ਖਾਲਸਾ ਜੀ ਗੋਲੀ ਦਾ ਸ਼ਿਕਾਰ ਬਣਾ ਕੇ ਮੌਤ ਦੇ ਘਾਟ ਉਤਾਰਿਆ। ਉਸ ਸਿੰਘ ਨੇ ਸ਼ਹਾਦਤ ਪ੍ਰਾਪਤ ਕੀਤੀ। ਧੰਨ ਹੈ ਉਸ ਦੀ ਮਾਤਾ ਤੇ ਉਸ ਦੇ ਪਿਤਾ, ਜਿਨ੍ਹਾਂ ਦੇ ਨੌਜਵਾਨ ਭੁਝੰਗੀ ਨੇ ਦੇਸ਼ ਤੇ ਕੌਮ ਵਾਸਤੇ ਆਪਾ ਕੁਰਬਾਨ ਕੀਤਾ। ਐਸੇ ਹੀਰੇ, ਐਸੇ ਸ਼ਹੀਦ ਜਿਸ ਵੀ ਕੌਮ ਵਿੱਚ ਹੋਣ, ਉਹ ਕੌਮ ਕਦੇ ਹਾਰਦੀ ਨਹੀਂ।